ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨੋਹਾ, ਜੱਦੀ ਪਿੰਡ ਜਨੋਹਾ ਵਿਖੇ ਆਪਣੇ ਪਿੰਡ ਨੂੰ ਸੋਹਣਾ ਬਣਾਉਣ ਮੁਹਿੰਮ ਤਹਿਤ ਜੋ ਮਾਈ ਬੱਟੀ ਵਾਲੇ ਪੁਲ ਤੋਂ ਪਿੰਡ ਵਾਲੇ ਪਾਸੇ ਨੂੰ ਰਸਤਾ ਜਾ ਰਿਹਾ, ਜਿੱਥੇ ਗੇਟ ਦੀ ਉਸਾਰੀ ਕੀ- ਕੀਤੀ ਹੋਈ ਆ, ਆਲੇ ਦੁਆਲੇ ਬੂਟੇ ਲੱਗੇ, ਉਹਨਾਂ ਨੂੰ ਪਾਣੀ ਪਾਇਆ ਜਾ ਰਿਹਾ ਜੀ। ਗਰਮੀ ਦਾ ਮੌਸਮ ਸ਼ੁਰੂ ਹੋ ਚੁੱਕਾ ਹੈ ਤੇ ਘੱਟੋ ਘੱਟ ਵੀਹ ਦਿਨ ਬਾਅਦ ਪਾਣੀ ਪਾਣਾ ਪੈਣਾ ਬੂਟਿਆਂ ਨੂੰ। ਇਹ ਕੋਈ ਹਾਈਟ ਤੇ ਬੂਟੇ ਨੇ, ਮਿੱਟੀ ਪਾ ਕੇ, ਭਰਤੀ ਪਾ ਕੇ ਬੂਟੇ ਲਾਏ ਹੋਏ ਲਗਾਏ ਗਏ ਨੇ ਜੀ। ਤੇ ਅੱਜ ਟਰੈਕਟਰ ਦੀ ਸੇਵਾ ਜੀਣ ਸਿੰਘ ਜੀ ਦੇ ਪੋਤਾ ਟਰੈਕਟਰ ਲੈ ਕੇ ਪਹੁੰਚੇ ਹੋਏ ਨੇ ਜੀ। ਤੇ ਟੈਂਕੀ ਦੀ ਸੇਵਾ ਹੈਗੀ ਆ ਗੋਪੀ ਵਰਸ਼ਾ ਵਾਲੇ ਵੱਲੋਂ। ਅੱਜ ਟੈਂਕੀ ਦੀ ਸੇਵਾ ਗੋਪੀ ਵਰਸ਼ਾ ਵੱਲੋਂ ਆ ਜੀ, ਧੰਨਵਾਦ ਕਰਦੇ ਇਹਨਾਂ ਦਾ। ਤੇ ਅਰਸ਼ੀ ਦਾ ਵੀ ਧੰਨ ਧੰਨਵਾਦ ਕਰਦੇ ਆ ਜੋ ਟਰੈਕਟਰ ਨਾਲ ਪਾਣੀ ਪਵਾ ਰਹੇ ਨੇ, ਸੇਵਾ ਕਰਵਾ ਰਹੇ ਨੇ ਜੀ। ਇੱਥੇ ਦੋ ਤਰ੍ਹਾਂ ਦੇ ਬੂਟੇ ਲਗਾਏ ਗਏ ਨੇ ਜੀ, ਪੋਸਟਲ ਪਾਮ ਜੋ ਕਿ ਬੂਟਾ ਕਾਫੀ ਵਧੀਆ ਹੋ ਰਿਹਾ, ਤੇ ਨੜੇ ਆ, ਨੜੇ ਆਪਾਂ ਹੁਣ ਕਣਕ ਦੀ ਵਾਢੀ ਤੋਂ ਬਾਅਦ ਨਾਲ ਨੜੇ ਜਿਹਨੂੰ ਕਢਾਉਣੇ ਆ। ਤੇ ਇੱਧਰ ਗੋਲਡਨ ਯੂਨੀਬਰਸ ਬੂਟਾ, ਇਹ ਬਹੁਤ ਵਧੀਆ ਬੂਟਾ ਹੋ ਰਿਹਾ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨਾਂ ਤੇ ਗੇਟ ਬਣਿਆ ਹੋਇਆ ਜੀ। ਦੂਜੀ ਟੈਂਕੀ ਭਰ ਕੇ ਲਿਆਂਦੀ ਗਈ ਹੈ ਜੀ। ਕੋਈ ਇੱਕ ਵਾਰ ਦੱਬ ਕੇ ਪਾਣੀ ਪਾ ਦੇਵਾਂਗੇ ਤਾਂ ਜੋ ਵੀਹ ਪੱਚੀ ਦਿਨ ਨਿਕਲ ਜਾਣ। ਗੋਲਡਨ ਯੂਨੀਪਰਸ ਬੂਟਾ ਜੋ ਕਿ ਬਹੁਤ ਵਧੀਆ ਬੂਟਾ, ਇਹ ਵੀ ਸਜਾਵਟੀ ਬੂਟਾ ਆ। ਤੇ ਗੇਟ ਨੇ ਤਾਂ ਪਿੰਡ ਦੀ ਟੌਰ ਬਣਾਈ ਹੈ ਤੇ ਬੂਟੇ ਵੀ ਜਦੋਂ ਹੋਰ ਬੜੇ ਹੋ ਜਾਣਗੇ, ਇਹਨਾਂ ਨਾਲ ਪਿੰਡ ਦੀ ਮੇਨ ਐਂਟਰੀ ਦੀ ਹੋਰ ਗੈਟਅਪ ਵਧੀਆ ਬਣ ਜਾਊ ਜੀ। ਤੇ ਇੱਧਰ ਨਾਲ ਨਾਲ ਬਾਰਾਂ ਬੂਟੇ ਲਗਾਏ ਗਏ ਨੇ ਨਿੰਮ ਦੇ।